ਜੇ ਕੋਈ ਵੀਰ ਮਿੱਤਰੋ ਭਾਲੀ ਜਾਂਦਾ ਵੀ ਮੈਨੂੰ Holland ਚਾਹੀਦਾ ਤੇ ਚੰਗਾ ਚਾਹੀਦਾ ਤੇ ਕਰੀਪਰ ਗੇਅਰ ਚਾਹੀਦਾ, ਤਾਂ ਤੁਹਾਡੀ ਖੋਜ ਅੱਜ ਖਤਮ ਕਰਨੀ ਆ। 3630 ਆ ਜੀ, 2011 ਬਟੇ 12 ਮਾਡਲ ਆ ਟਰੈਕਟਰ, ਕਰੀਪਰ ਗੇਅਰ ਦੇ ਵਿੱਚ ਆ ਤੇ ਇਹ ਟਰੈਕਟਰ ਸਿਰਫ ਤੇ ਸਿਰਫ 1400 ਘੰਟੇ ਚੱਲਿਆ ਹਲੇ ਤੱਕ, PB number ਦੇ ਵਿੱਚ ਆ। ਤੇ ਨਾਲ ਆਪਣੇ ਗੁਰਦੀਪ ਆ। ਗੁਰਦੀਪ, ਦਈ ਜਾਣਕਾਰੀ ਦੇ ਬਾਰੇ ਜਿਹੜੀ ਰਹਿ ਗਈ।
ਇਹ ਵੀਰੇ ਆਪਣਾ ਟਰੈਕਟਰ ਵੈਸੇ ਤਾਂ ਘਰ ਹੀ ਰੱਖਿਆ ਵਾ, ਕੋਈ ਵੇਚਣ ਦੇ ਮੂਡ 'ਚ ਵੀ ਹੈ ਨਹੀਂ ਸੀ। ਚਲੋ ਐਤਕੀ ਕੋਈ ਕਦਰਦਾਨ ਆ ਗਿਆ ਤਾਂ ਆਪਾਂ ਟਰੈਕਟਰ ਵੇਚ ਵੀ ਦੇਵਾਂਗੇ, ਐਡੀ ਕੋਈ ਗੱਲ ਨਹੀਂ ਹੈ।
ਠੀਕ ਹੈ, ਵੇਚ ਵੀ ਦਵਾਂਗੇ। ਠੀਕ ਹੈ,
ਇਹ ਟਰੈਕਟਰ 1400 ਘੰਟਾ ਚੱਲਿਆ ਵਾ ਜੀ, ਹਜੇ ਤੱਕ ਟਰੈਕਟਰ ਦਾ ਨਾ ਕੋਈ ਕਲੱਚ, ਨਾ ਕੋਈ ਡੀਜ਼ਲ ਪੰਪ, ਨਾ ਕੋਈ ਲਿਫਟ ਪੰਪ, ਕੋਈ ਵੀ ਚੀਜ਼ ਇਹਦੀ ਚੇਂਜ ਨਹੀਂ ਹੈਗੀ,
ਠੀਕ ਹੈ, ਵੀ ਕੱਲਾ ਕੱਲਾ ਜੋੜ ਜੇ ਗੱਲ ਕਰੀਏ ਯਾਰ ਉਵੇਂ ਦਾ ਉਵੇਂ ਪਿਆ।
ਉਵੇਂ ਦਾ ਉਵੇਂ ਪਿਆ ਜੀ। ਹਜੇ ਤੱਕ ਤੁਸੀਂ ਕਿੰਨੀਆਂ ਵੀਡੀਓ ਬਣਾ ਲਈਆਂ ਹੋਣਗੀਆਂ, ਤੁਸੀਂ ਕਿਸੇ Holland ਦੇ PTO cap ਨਹੀਂ ਦੇਖਿਆ ਹੋਣਾ ਜੀ।
ਠੀਕ ਹੈ, ਠੀਕ ਹੈ, ਇਹਦੇ ਕੈਪ ਲੱਗਿਆ ਵਾ ਉਵੇਂ।
ਕੈਪ ਵੀ ਉਵੇਂ ਲੱਗਿਆ ਵਾ, ਡੰਡੇ ਦੇ ਦੋਨੇ ਕਿੱਲੀਆਂ ਓਰੀਜਨਲ ਨਾਲ ਕੰਪਨੀ ਦੀਆਂ ਨੇ ਜੀ।
ਠੀਕ ਹੈ,
ਜਿਹੜੀ ਕੰਪਨੀ ਵੱਲੋਂ ਜੀ ਟੂਲ ਕਿੱਟ ਆਉਂਦੀ ਆ, ਉਹ ਵੀ ਆਪਾਂ ਨਾਲ ਦੇਵਾਂਗੇ ਜੀ।
ਠੀਕ ਹੈ, ਕੰਪਨੀ ਵਾਲੀ ਟੂਲ ਕਿੱਟ ਵੀ ਮਿਲ ਜੂ ਤੇ ਬਾਕੀ ਇਧਰਲੇ ਪਾਸੇ PTO cap ਕੂਪ ਯਾਰ ਸਾਰਾ ਕੁਝ ਲੱਗਿਆ ਵਾ।
ਆਹ ਪਿੰਨਾਂ ਤੱਕ ਹਜੇ ਤੱਕ ਓਰੀਜਨਲ ਨਹੀਂ ਟਰੈਕਟਰ ਦੇ।
ਠੀਕ ਹੈ,
ਆਹ ਜਿਹੜਾ ਸਪਰਿੰਗ ਆ, ਇਹ ਵੀ ਕੰਪਨੀ ਵੱਲੋਂ ਜਿਹੜਾ ਆਇਆ ਸੀ ਉਵੇਂ ਦਾ ਉਵੇਂ ਹੈ ਜੀ।
ਸਾਰਾ ਕੁਝ ਨਾਲ ਦਾ ਹੀ ਪਿਆ ਟਰੈਕਟਰ ਦਾ। ਜੇ ਕੋਈ ਵੀਰ ਯਾਰ ਕਹਿੰਦਾ ਵੀ ਨਵਾਂ ਲੈਣ ਜਾਂਦਾ ਹਨਾ ਕਰੀਪਰ ਗੇਅਰ, ਤਾਂ ਯਾਰ ਆਹ ਲੈ ਜਾਓ ਚੁੱਪ ਕਰਕੇ। 3 ਸਪੀਡ ਦੇ ਵਿੱਚ ਆ ਟਰੈਕਟਰ ਪਿਆ ਪੂਰਾ ਚੰਗਾ ਤੇ ਟਾਇਰ ਇਹਦੇ ਦੁਬਾਰੇ ਦੇ ਆ।
ਟਾਇਰ ਵੀ ਦੁਬਾਰੇ ਵੀ ਟਾਇਰ ਨਾ ਚੱਲਣ ਕਰਕੇ ਖੁਸ਼ਕ ਹੋ ਗਏ ਸੀ ਤੇ ਵੀ ਮੈਂ ਆਪ ਹੀ ਚੇਂਜ ਕੀਤੇ ਸੀ।
ਤੇ ਹੁਣ ਬਹੁਤ ਵੀਰ ਆਹ। ਠੀਕ ਹੈ, ਚੇਂਜ ਕੀਤੇ ਆ ਤੇ ਉਹਦੀ ਟਾਇਰਾਂ ਦੀ ਵੀਡੀਓ ਪਈ ਆ ਹਲੇ। ਤੇ ਬਹੁਤ ਵੀਰ ਕਹਿਣਗੇ ਵੀ ਦੁਬਾਰੇ ਪੈ ਗਏ ਯਾਰ, ਇਹ ਨਹੀਂ ਪਤਾ ਚਲਾਇਆ ਹੋਵੇ ਟਾਇਰ ਉਹ ਇਹਦੇ ਨਾਲੋਂ ਵੱਧ ਪਏ ਸੀ।
ਉਹ ਆਪਣੇ ਕੋਲ ਹਾਂ ਵੀਡੀਓ ਪਈ ਆਪਣੇ ਕੋਲ ਸਾਰੇ ਉਵੇਂ।
ਤੇ ਵੀਡੀਓ ਪਈ ਆ, ਉਹ ਪ੍ਰੂਫ ਵੀ ਮਿਲ ਜੂ ਤੁਹਾਨੂੰ। ਤੇ ਟਾਇਰ ਹੋ ਗਏ ਸੀ ਖੁਸ਼ਕ, ਤਾਂ ਕਰਕੇ ਚੇਂਜ ਕਰਤੇ। ਹੁਣ ਮੈਨੂੰ ਐ ਦੱਸ ਤੇਰਾ ਮੋਬਾਈਲ ਨੰਬਰ ਕਿੰਨਾ?
94649 ਜੀ 03956 ਜੀ।
ਹਾਂਜੀ, ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ, ਰੇਟ ਹੈਗਾ ਫੋਨ ਦੇ ਉੱਤੇ। ਚੱਕ ਕੇ ਮਿੱਤਰੋ ਫੋਨ ਨੰਬਰ ਲਾ ਲਿਓ। ਟਰੈਕਟਰ ਪਿਆ ਜਿਵੇਂ ਕਿ ਜੀ ਮੂਹਰੇ ਬੇਟ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਟਰੈਕਟਰ ਰੀਜਨਲ ਪਿਆ। ਕਿਸੇ ਵੀ ਵੀਰ ਨੇ ਯਾਰ ਇਹ ਲੈ ਕੇ ਜਾਣਾ, ਪੁਰਾਣਾ ਤੁਹਾਡਾ ਕੱਟਿਆ ਜਾਊ ਵਿੱਚ, ਲੋਨ ਲਾਣ ਜੇ ਹੁੰਦਾ ਹੋਇਆ ਕਰਵਾ ਦੂ।
ਲੋਨ ਤੇ ਇਹਦੇ ਹੋ ਜਾਊਗਾ, ਲੋਨ ਤੇ ਕੋਈ ਦਿੱਕਤ ਨਹੀਂ ਜੀ।
ਠੀਕ ਹੈ, ਲੋਨ ਹੋ ਜਾਊਗਾ। ਤੇ ਦੱਬ ਕੇ ਹੁਣ ਵੀਡੀਓ ਸ਼ੇਅਰ ਕਰਕੇ ਆ ਜਾਓ। ਧੰਨਵਾਦ ਜੀ।